ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ Qaumi Insaaf Morcha ਜੋ ਪਿਛਲੇ ਕਰੀਬ ਦੋ ਸਾਲ ਤੋਂ ਮੋਹਾਲੀ ਦੇ ਵਿੱਚ ਵਾਈਪੀਐਸ ਚੌਂਕ ਦੇ ਉੱਤੇ ਧਰਨਾ ਲਗਾ ਕੇ ਬੈਠੇ ਨੇ, ਅੱਜ ਉਹ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰਨਗੇ। ਅੱਜ ਸ਼ਾਮ ਸਾਢੇ ਛੇ ਵਜੇ ਤੱਕ ਸ਼ੰਭੂ ਬਾਰਡਰ ਨੂੰ ਫਿਲਹਾਲ ਸਾਢੇ ਛੇ ਵਜੇ ਤੱਕ ਬੰਦ ਕਰ ਦਿੱਤਾ ਗਿਆ ਹੈ। ਯਾਨੀ ਜੇਕਰ ਤੁਸੀਂ ਲੁਧਿਆਣਾ ਤੋਂ ਨਿਕਲੇ ਹੋ ਤੇ ਤੁਸੀਂ ਜਾਣਾ ਹੈ ਅੰਬਾਲਾ, ਅੰਬਾਲਾ ਹੁੰਦੇ ਹੋਏ ਤੁਸੀਂ ਅੱਗੇ ਦਿੱਲੀ ਵਾਲੇ ਪਾਸੇ ਕੂਚ ਕਰਨਾ ਹੈ, ਤਾਂ ਇਹ ਖਬਰ ਤੁਹਾਡੇ ਲਈ ਹੈ ਕਿ ਰਾਜਪੁਰਾ, ਰਾਜਪੁਰਾ ਤੋਂ ਅੰਬਾਲਾ ਦੇ ਵਿਚਾਲੇ ਜਿਹੜਾ ਆਉਂਦਾ ਹੈ ਸ਼ੰਭੂ ਬਾਰਡਰ, ਉੱਥੇ ਦਿੱਕਤ ਹੈ, ਉੱਥੋਂ ਨਹੀਂ ਜਾ ਸਕੋਗੇ। ਇਸ ਕਰਕੇ ਵਾਇਆ ਤੁਹਾਨੂੰ ਜ਼ੀਰਕਪੁਰ ਜਾਂ ਜਿਹੜਾ ਇੱਕ ਲਾਲੜੂ ਵਾਲਾ ਰੂਟ ਹੈ ਉਹੀ ਅਖਤਿਆਰ ਕਰਨਾ ਹੋਵੇਗਾ, ਡੇਰਾਬੱਸੀ ਹੁੰਦੇ ਹੋਏ, ਔਰ ਉਸ ਰੂਟ ਤੇ ਜਾਣਾ ਹੋਏਗਾ। ਤਾਂ ਕੌਮੀ ਇਨਸਾਫ ਮੋਰਚੇ ਦਾ ਦਿੱਲੀ ਕੂਚ ਅੱਜ, ਔਰ ਇਸ ਨੂੰ ਲੈ ਕੇ ਬਾਰਡਰ ਨੂੰ ਬੰਦ ਕਰ ਦਿੱਤਾ ਗਿਆ ਹੈ। ਇਹ ਦਿਨ ਦੀ ਅਹਿਮ ਵੱਡੀ ਖਬਰ ਹੈ ਜਿਸ ਦੇ ਉੱਤੇ ਸਾਡੀ ਨਜ਼ਰ ਹੈ। ਔਰ Qaumi Insaaf Morcha ਜੋ ਕਿ ਵਾਈਪੀਐਸ ਚੌਂਕ ਦੇ ਉੱਤੇ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਔਰ ਇਹ ਵੀ ਕਾਬਲੇ ਗੌਰ ਹੈ ਕਿ ਬਾਰਡਰ ਨੂੰ ਸੀਲ ਕਰ ਦਿੱਤਾ ਗਿਆ, ਬਾਰਡਰ ਬੰਦ ਕਰ ਦਿੱਤਾ ਗਿਆ। ਔਰ ਪਹਿਲਾਂ ਵਰਗੀਆਂ ਤਸਵੀਰਾਂ ਇੱਕ ਵਾਰ ਫਿਰ ਤੋਂ ਸਾਨੂੰ ਨਜ਼ਰ ਆ ਰਹੀਆਂ ਨੇ, ਸਾਡੀ ਸਕਰੀਨ ਦੇ ਉੱਤੇ ਵੀ ਆ ਗਈਆਂ ਨੇ। ਔਰ ਕੁਝ ਇਸ ਤਰੀਕੇ ਦੀਆਂ ਤਸਵੀਰਾਂ ਜਦੋਂ ਕਿਸਾਨਾਂ ਦੇ ਵੱਲੋਂ ਮਾਰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਦਿੱਲੀ ਵਾਲੇ ਪਾਸੇ ਨੂੰ, ਤਾਂ ਉਸ ਸਮੇਂ ਵੀ ਉੱਥੇ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਸੀ। ਇੱਕ ਵਾਰ ਫਿਰ ਤੋਂ ਉਸ ਤਰੀਕੇ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ ਔਰ ਪੂਰਾ ਬਾਰਡਰ ਸੀਲ ਕੀਤਾ ਗਿਆ ਹੈ। ਬਿਲਕੁਲ ਉਹੀ ਘੱਗਰ ਦੇ ਉੱਤੇ ਜਿਹੜਾ ਪੁਲ ਹੈ ਉੱਥੇ ਹੀ ਬੈਰੀਕੇਡਿੰਗ, ਔਰ ਬੈਰੀਕੇਡਿੰਗ ਦੇ ਨਾਲ ਨਾਲ ਵੱਡੇ ਵੱਡੇ ਪੱਥਰ ਰੱਖੇ ਜਾ ਰਹੇ ਨੇ, ਔਰ ਪੱਥਰਾਂ ਦੇ ਨਾਲ ਬਹੁਤ ਕਲੀਅਰ ਹੈ ਕਿ ਰੋਡ ਨੂੰ ਬੰਦ ਕੀਤਾ ਜਾ ਰਿਹਾ ਹੈ। ਤਾਂ ਜਿਹੜੇ ਲੋਕ ਉਧਰੋਂ ਜਾ ਰਹੇ ਨੇ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ। ਔਰ ਤਸਵੀਰਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਬਿਲਕੁਲ ਤੜਕੇ ਦੀਆਂ, ਕੁਝ ਸਮਾਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ। ਹੁਣ ਤਾਂ ਬਿਲਕੁਲ ਆਲਮੋਸਟ ਤੁਸੀਂ ਕਹੋ ਕਿ ਬਾਰਡਰ ਬੰਦ ਹੀ ਹੋ ਚੁੱਕਿਆ ਔਰ ਸ਼ਾਮ ਸਾਢੇ ਛੇ ਵਜੇ ਤੱਕ ਫਿਲਹਾਲ ਜੋ ਜਾਣਕਾਰੀ ਹੈ ਸ਼ਾਮ ਸਾਢੇ ਛੇ ਵਜੇ ਤੱਕ ਬਾਰਡਰ ਬੰਦ ਰੱਖਿਆ ਜਾਏਗਾ। ਉਸ ਤੋਂ ਬਾਅਦ ਅੱਗੇ ਦਾ ਡਿਸੀਜਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਲਿਆ ਜਾਣਾ ਹੈ। ਪਰ ਅੱਜ ਦਾ ਦਿਨ ਕੌਮੀ ਇਨਸਾਫ ਮੋਰਚੇ ਦੇ ਦਿੱਲੀ ਕੂਚ ਦੀ ਵਜ੍ਹਾ ਦੇ ਨਾਲ ਬਾਰਡਰ ਨੂੰ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਔਰ ਹਰਿਆਣਾ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਬਿਲਕੁਲ ਉਹ ਬਾਰਡਰ ਨੂੰ ਬੰਦ ਕਰ ਦਿੰਦੇ ਨੇ। ਸ਼ੰਭੂ ਬਾਰਡਰ ਹੈ ਪੰਜਾਬ ਤੇ ਹਰਿਆਣਾ ਦਾ ਬਾਰਡਰ। ਜਦੋਂ ਤੁਸੀਂ ਪੰਜਾਬ ਤੋਂ ਦਿੱਲੀ ਵਾਲੇ ਪਾਸੇ ਕੂਚ ਕਰਦੇ ਹੋ, ਮੈਂ ਹੋਰ ਸੌਖੇ ਸ਼ਬਦਾਂ 'ਚ ਦੱਸਾਂ ਕਿ ਤੁਸੀਂ ਲੁਧਿਆਣਾ ਤੋਂ ਨਿਕਲੇ ਹੋ, ਲੁਧਿਆਣਾ ਤੋਂ ਲੁਧਿਆਣਾ ਤੋਂ ਨਿਕਲਦੇ ਹੋਏ ਤੁਸੀਂ ਖੰਨਾ, ਖੰਨੇ ਤੋਂ ਬਾਅਦ ਸਰਹੰਦ, ਸਰਹੰਦ ਤੋਂ ਬਾਅਦ ਰਾਜਪੁਰਾ, ਰਾਜਪੁਰਾ ਤੋਂ ਜਿਵੇਂ ਅੱਗੇ ਵਧਦੇ ਹੋ ਤਾਂ ਫਿਰ ਆਉਂਦਾ ਇੱਕ ਟੋਲ ਪਲਾਜ਼ਾ, ਔਰ ਬਿਲਕੁਲ ਟੋਲ ਤੋਂ ਟੋਲ ਤੋਂ ਪਹਿਲਾਂ ਹੀ ਘੱਗਰ ਦਰਿਆ ਨਿਕਲਦਾ ਹੇਠਾਂ ਤੋਂ, ਉਸ ਦੇ ਉੱਤੇ ਪੁਲ ਬਣਿਆ ਹੋਇਆ ਔਰ ਉਹ ਪੁਲ ਦੇ ਉੱਤੇ ਹੀ ਜਿਹੜੇ ਬੈਰੀਕੇਡ ਲਗਾਏ ਜਾਂਦੇ ਨੇ। ਬਿਲਕੁਲ ਲੇਟੈਸਟ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਇਹ ਅੱਜ ਦੀਆਂ ਤਸਵੀਰਾਂ ਜਿੱਥੇ ਇਹ ਬਿਲਕੁਲ ਬੈਰੀਕੇਡ ਵੱਡੇ ਵੱਡੇ ਲਗਾ ਕੇ ਇਸ ਰੋਡ ਨੂੰ ਬੰਦ ਕੀਤਾ ਜਾ ਰਿਹਾ। ਕੰਕਰੀਟ ਵਾਲੇ ਜਿਹੜੇ ਬੈਰੀਕੇਡ ਪੱਥਰ ਹੁੰਦੇ ਨੇ ਵੱਡੇ, ਇਹਨਾਂ ਨੂੰ ਹਟਾਉਣਾ ਇੰਨਾ ਸੌਖਾ ਨਹੀਂ ਹੁੰਦਾ, ਪਰ ਹਾਂ ਬਹੁਤ ਵਾਰੀ ਆਪਾਂ ਦੇਖਿਆ ਕਿ ਜਿਹੜੇ ਕਿਸਾਨਾਂ ਨੇ ਕੂਚ ਕੀਤਾ ਉਹਨਾਂ ਨੇ ਇਹ ਪੱਥਰ ਹਟਾ ਵੀ ਦਿੱਤੇ। ਹੁਣ ਦੇਖਣਾ ਹੋਏਗਾ ਕਿ ਜਿਹੜੇ Qaumi Insaaf Morcha ਦੇ ਨੁਮਾਇੰਦੇ ਉੱਥੇ ਜੁਟਣਗੇ ਉਹ ਕਿੰਨੀ ਵੱਡੀ ਤਾਦਾਦ ਦੇ ਵਿੱਚ ਆਉਂਦੇ ਨੇ, ਉੱਥੋਂ ਵਾਪਸ ਆਉਂਦੇ ਨੇ ਜਾਂ ਉੱਥੇ ਹੀ ਧਰਨਾ ਲਗਾਉਂਦੇ ਨੇ। ਪਰ ਸ਼ੰਭੂ ਬਾਰਡਰ ਆਪਾਂ ਦੇਖਿਆ ਕਿ ਇੱਕ ਲੰਬੇ ਟਾਈਮ ਤੱਕ ਬੰਦ ਰਿਹਾ ਸੀ, ਜਦੋਂ ਸਰਵਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਦੀਆਂ ਜਥੇਬੰਦੀਆਂ ਨੇ ਸ਼ੰਭੂ ਔਰ ਖਨੌਰੀ ਬਾਰਡਰ ਵਾਲੇ ਪਾਸੇ ਤੋਂ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਔਰ ਬਾਰਡਰ ਬੰਦ ਰਹੇ। ਬੜੀ ਜ਼ਬਰਦਸਤ ਉੱਥੇ ਇਸਤੇਮਾਲ ਕੀਤਾ ਗਿਆ ਜਿਹੜਾ ਹੰਝੂ ਗੈਸ ਦੇ ਗੋਲਿਆਂ ਦਾ।